ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਉਨੇ ਆ ਤੇਜੀ ਦਾ ਭਾਣਜਾ। ਸਾਰੇ ਟੱਬਰ ਦੀ ਭੂਤਨੀ ਭੁਲਾਈ ਪਈ ਐ ਇਹਨੇ। ਤੁਹਾਨੂੰ ਦਿਖਾਉਨੇ ਆ। ਨਾ ਤਾਂ ਸਾਨੂੰ ਕੰਮ ਕਰਨ ਦਿੰਦਾ ਕੋਈ, ਨਾ ਕੋਈ ਚੀਜ਼ ਆਈਟਮ ਖਾਂਦਾ ਕੋਈ। ਇਹ ਸਾਡਾ ਦੋਹਤਾ ਹੈ ਜੀ, ਇਹ ਜੁਝਾਰ ਸਿੰਘ। ਕਿਆ ਖਾਨਾ ਪੁੱਤ? ਹੈਂ? ਕਿਆ ਖਾਂਦਾ? ਰੋਟੀ ਇਹਦੀ ਇੱਧਰ ਚੂਰੀ ਪਈ ਹੈ। ਇੱਕ ਬੁਰਕੀ ਇਹਦੀ ਖਾਂਦਾ, ਉੱਠ ਕੇ ਫਿਰ ਇੱਕ ਸੰਗਤਰੇ ਦੀ ਫਾੜੀ, ਉਹ ਵੀ ਮੂੰਹ 'ਚ ਪਾਉਣੀ ਹੈ। ਇਹ ਲੈ, ਛਿੱਲਣ ਨਹੀਂ ਦੇਣਾ। ਇਹ ਲੈ, ਇਹ ਕੰਮ ਕਰਦਾ, ਦੇਖ ਲਓ ਜੀ।
ਕੁਰਸੀ ਤਾਂ ਸਿੱਧੀ ਹੋਤੀ, ਇਹਨੇ ਆਪੇ ਪੁੱਠੀ ਕਰੀ।
ਇੱਧਰ ਦੂਜੇ ਪਾਸੇ ਆਹ ਦੇਖੋ ਨਿਆਣੇ ਕਿਆ ਕਰਦੇ ਆ। ਬਿਸਤਰਾ ਤਾਰ ਲਿਆ ਥੱਲੇ, ਇਹ ਆਓ ਦੇ।
ਸਾਡਾ 12 ਈਅਰ ਚੈਲੰਜ ਆ। ਅੱਜ ਦਾ ਚੈਲੰਜ ਆ।
ਦੇਖ ਕਿੱਕਣ ਖੇਲਦੇ ਆ।
ਜੇ ਅਸੀਂ ਰੂਮ ਤੋਂ ਬਾਹਰ ਨਿਕਲੇ ਸਾਡਾ
ਹਲੇ ਮੈਨੂੰ ਕਹਿ ਦਿੰਦੇ ਆ, ਤੂੰ ਆਪਣਾ ਛੋਟਾ ਹਾਥੀ ਲੈ ਕੇ ਜਾ ਚਮਕੌਰ ਸਾਹਿਬ ਨੂੰ। ਮੈਂ ਦੱਸ ਕਿੱਕਣਾ ਇਹਨੂੰ ਸੁੰਨਾ ਛੱਡ ਕੇ ਜਾਵਾਂ? ਇਹ ਕਿਤੇ ਟਿਕਦੇ ਆ, ਕਦੇ ਸੜਕ ਪਰ, ਕਦੇ ਸੜਕ ਪਰ ਤਾਂ ਅਸੀਂ ਜਾਣ ਨਹੀਂ ਦਿੰਦੇ, ਜਾਣੀ ਫਿਰ ਵੀ ਮੈਨੂੰ ਭਰੋਸਾ ਜਿਹਾ ਨਹੀਂ ਹੈਗਾ ਕਦ ਨਿਆਣੇ ਗੇਟ ਖੋਲ੍ਹ ਦਿੰਦੇ ਆ, ਕੋਈ ਪਤਾ ਨਹੀਂ ਹੈ ਕਦ ਲੰਘ ਜਵੇ। ਉਹ ਤੂੰ ਸਾਬਤ ਹੀ ਖਾਊਂਗਾ ਹੁਣ ਦੰਦੀ ਵੱਢ ਕੇ? ਨਿਆਣਿਆਂ ਨੂੰ ਦੇਣ ਚੱਲੇ ਆ। ਦੇਖ ਕਿਆ ਕਰਦੇ ਆ। ਲਓ ਜੀ, ਇਹ ਕੁਛ ਤਾਂ 2 ਕੁ ਕਿੱਲੋ ਅਸੀਂ ਪਹਿਲਾਂ ਦੇ ਲਿਆਂਦੇ ਵੇ ਤੇ ਸੰਗਤਰੇ, ਕੁਛ ਕੱਲ੍ਹ ਇਹ ਰਿਸ਼ਤੇਦਾਰ ਆ ਗਏ, ਉਹ ਲੈ ਕੇ ਆ ਗਏ। ਫਿਰ ਅਸੀਂ ਕਿਹਾ ਵੀ ਚਲੋ ਨਿਆਣਿਆਂ ਨੂੰ ਜੂਸ ਪਿਲਾ ਦਿੰਦੇ ਕੱਢ ਕੇ। ਆਹ ਜੂਸ ਦੀ ਮਸ਼ੀਨ ਧੋ ਕੇ ਰੱਖਤੀ, ਰੈਡੀ ਕਰ ਲਈ। ਹੁਣ ਛਿੱਲ ਕੇ ਇਹਦੇ ਵਿੱਚ ਜੂਸ ਕੱਢਾਂਗੇ, ਫਿਰ ਨਿਆਣਿਆਂ ਨੂੰ ਪਿਲਾਵਾਂਗੇ। ਰੋਟੀ ਖਾਓ ਪੁੱਤ, ਲੰਗਰ ਛਕੋ।
ਪ੍ਰਸ਼ਾਦਾ ਛਕ ਲਓ ਜੀ। ਖਾ ਲਓ ਜੀ, ਖਾ ਲਓ।
ਆਹ 3 ਸਾਲ ਹੁੰਨੇ ਆ ਨਿਆਣੇ ਦੀ ਗੌਰ ਕਰਨੇ ਦੀ, ਸਾਂਭਣੇ ਦੀ। ਜਦ ਤੇ ਸਕੂਲ ਜਾਣ ਲੱਗ ਗਏ, ਬਸ ਫਿਰ ਸਾਡੀ ਟੈਨਸ਼ਨ ਫ੍ਰੀ ਹੈ। ਫਿਰ ਮੈਡਮਾਂ ਦੀ ਟੈਨਸ਼ਨ ਹੈ ਵੀ ਕਿਹੜਾ ਬੱਚਾ ਵੱਧ ਪੜ੍ਹਦਾ, ਕਿਹੜਾ ਘੱਟ ਪੜ੍ਹਦਾ। ਲੈ ਹੁਣ ਭੱਜ ਗਿਆ ਉੱਧਰ ਨੂੰ। ਹੁਣ ਕਿੱਥੇ ਚੱਲਿਆ? ਇੱਧਰ ਕਹਿੰਦਾ ਮੈਨੂੰ ਕਾਰਟੂਨ ਵੀ ਲਾ ਕੇ ਦਿਓ। ਇੱਧਰ ਕਾਰਟੂਨ ਵੀ ਲਾਏ ਵੀ ਆ, ਇਹ ਵੀ ਦੇਖਦਾ ਹੈ।
2 ਕੁ ਮਿੰਟ ਇਹਨੇ ਇੱਥੇ ਟਿਕ ਕੇ ਦੇਖਣਾ, 2 ਕੁ ਮਿੰਟ ਫਿਰ ਉੱਧਰ ਚਲੇ ਜਾਣਾ। ਕਦੇ ਰੋਟੀ ਖਾਣੀ, ਕਦੇ ਸੰਗਤਰਾ ਖਾਣਾ। ਹਾਂ ਪੁੱਤ, ਕਿਆ ਕਰਦੇ ਆ ਪੁੱਤ? ਆਜੋ। ਲੈ ਹੁਣ ਉੱਧਰ ਨੂੰ ਭੱਜ ਗਿਆ।
ਚਲੋ, ਹੁਣ ਆਪਣੇ ਸੰਤਰੇ ਰੈਡੀ।
ਮੰਜੇ ਦੇ ਥੱਲੇ ਝੁੰਗੀ ਬਣਾਈ ਵੀ ਹੈ। ਓ ਬੱਲੇ, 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 ਬੱਲੇ। ਚਿੰਬੜ ਗਿਆ ਨਾਨੂ ਨੂੰ ਆ ਕੇ ਭਾਈ। ਚਲੋ ਹੁਣ ਜੂਸ ਕੱਢੋ। ਆਹ ਦੇਖੋ ਜੀ, ਆਹ ਟੋਕਰੀ ਵਿੱਚ ਪਾਏ ਵੇ ਤੇ ਇਹ ਬਲੂੰਗੜੇ ਨੇ ਤਾਂ ਇਹ ਢੇਰੀ ਕਰਤੇ। ਐਂ ਵਾਧਾ ਵਧਾ ਦਿੰਦੇ ਆ ਕੰਮ ਦਾ, ਸਾਰੇ ਟੱਬਰ ਨੂੰ ਕੰਮ ਲਾ ਕੇ ਰੱਖਿਆ ਪਿਆ। ਤੂੰ ਕਿਆ ਕਰਦਾ ਹੁਣ? ਉਰੇ ਆ, ਆ ਜਾ, ਇਕੱਠਾ ਕਰਕੇ ਸਮਾਨ ਪਾਈਏ। ਪੀ ਲਓ ਜੀ ਜੂਸ, ਜੂਸ ਪੀਓ ਪੁੱਤ ਹੁਣ। ਸਾਰੇ ਟੱਬਰ ਨੂੰ ਕੰਮ ਲਾ ਕੇ ਰੱਖਿਆ ਵਾ ਤੈਂ। ਇਹ ਵੀ ਕਰਮ ਵਾਲੇ ਨੂੰ ਮਿਲਦਾ ਹੈ ਇਹੋ ਜਿਹੀ ਡਿਊਟੀ, ਜਿਹੜਾ ਸਾਰੇ ਟੱਬਰ ਨੂੰ ਕੰਮ ਲਾ ਕੇ ਰੱਖਿਆ ਹੈ, ਕਰਮ ਵਾਲੇ ਨੂੰ ਮਿਲਦੇ ਆ। ਪੀ ਲਓ ਪੁੱਤ ਜੂਸ।
ਹੋਰ ਪੀ ਲਓ, ਹੋਰ ਪੀ ਲਓ।
ਜੂਸ ਪੀਓ।
ਹੋਰ ਪੀ ਲਓ।
ਪੀਓ, ਪੀਓ। ਸ਼ਾਬਾਸ਼। ਹਾਂ, ਪੀ ਲਿਆ? ਚੱਲ ਫੇਰ ਪੀ ਲਈਂ, ਰੱਖ ਦੇ ਇਹਨੇ। ਹੁਣ ਕਿਆ ਦੇਖਦਾ ਹੈ? ਕਾਰਟੂਨ ਦੇਖਦਾ ਹੈ? ਆਹ ਦੇਖ।
ਦਿਖਾ ਦੇ ਕਾਰਟੂਨ।
ਲਓ ਜੀ ਮੇਰਾ ਵੀਰ, ਸਾਰਿਆਂ ਨੂੰ ਬੇਨਤੀ ਹੈ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ।
ਜੂਸ ਪੀਓ।
ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਸਾਨੂੰ ਬਹੁਤ ਖੁਸ਼ੀ ਚੜ੍ਹਦੀ ਹੈ ਜਿੰਨਾ ਵੱਧ ਤੋਂ ਵੱਧ ਸ਼ੇਅਰ ਕਰਦੇ ਆ। ਤੇ ਕਮੈਂਟ ਵਿੱਚ ਵੀ ਕੋਈ ਵਧੀਆ ਕਹਿੰਦਾ, ਕੋਈ ਗੁੱਡ ਕਹਿੰਦਾ, ਦੱਸਿਆ ਕਰੋ ਮੇਰਾ ਵੀਰ। ਹੋਰ ਨਵੇਂ ਤੋਂ ਨਵੇਂ ਬਣਾ ਕੇ ਦਿਖਾਵਾਂਗੇ ਤੁਹਾਨੂੰ। ਸਤਿ ਸ੍ਰੀ ਅਕਾਲ ਜੀ। ਇੱਧਰ ਇਹ ਵੀ ਸਾਡੀਆਂ ਕੁੜੀਆਂ ਜੂਸ ਪੀ ਰਹੀਆਂ, ਵਿੱਚ ਖੇਲੀ ਜਾਂਦੇ ਨਿਆਣੇ, ਵਿੱਚ ਪੀ ਜਾਂਦੇ।
ਜਿਹੜਾ ਗ੍ਰੇ ਗ੍ਰੇ।